ਜੋ ਤੂੰ ਚਾਹੁੰਦੀ ਏ ਉਹ ਮੇਰੇ ਤੋਂ ਨਹੀਂ ਹੋਣਾ, ਕਰਕੇ ਯਾਦ ਤੈਨੂੰ ਮੈਂ ਨਹੀਂ ਰੋਣਾ। ਜੋ ਤੂੰ ਚਾਹੁੰਦੀ ਏ ਉਹ ਮੇਰੇ ਤੋਂ ਨਹੀਂ ਹੋਣਾ, ਕਰਕੇ ਯਾਦ ਤੈਨੂੰ ਮੈਂ ਨਹੀਂ ਰੋਣਾ। ਤੂੰ ਤਾਂ ਕਰਦੀ ਰਹੀ ਮਨ ਮਰਜ਼ੀਆਂ ਨੀ, ਮਨ ਮਰਜ਼ੀਆਂ ਨੀ। ਤੂੰ ਤਾਂ ਕਰਦੀ ਰਹੀ ਮਨ ਮਰਜ਼ੀਆਂ ਨੀ, ਤੈਨੂੰ ਮਾਰ ਗਈਆਂ ਖੁਦ ਗਰਜ਼ੀਆਂ ਨੀ। ਤੂੰ ਇਹੋ ਚਾਹੁੰਦੀ ਏ ਭੁੱਲ ਜਾਵਾਂ ਤੈਨੂੰ, ਮੈਂ ਨਾ ਭੁਲਾਣਾ ਏ, ਬੇਸ਼ੱਕ ਭੁੱਲ ਜਾ ਤੂੰ ਮੈਨੂੰ। ਤੂੰ ਇਹੋ ਚਾਹੁੰਦੀ ਏ ਨਾ ਨਾਮ ਤੇਰਾ ਪਾਵਾਂ, ਲੈ ਕੇ ਨਾਮ ਤੇਰਾ ਨਾ ਗੀਤ ਕੋਈ ਗਾਵਾਂ।